ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦਾ ਹੋਇਆ ਦੂਜਾ ਵਿਆਹ। ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰ ਤੋਂ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ, ਜਿਨ੍ਹਾਂ ਨੇ ਦੂਸਰਾ ਵਿਆਹ ਕਰਵਾਇਆ। ਸੰਗਰੂਰ ਦੀ ਡਾਕਟਰ ਅਮਨਦੀਪ ਕੌਰ ਗੌਸਲ ਦੇ ਨਾਲ ਇਹ ਵਿਆਹ ਹੋਇਆ ਤੇ ਕਾਫੀ ਸਾਦੇ ਢੰਗ ਦੇ ਨਾਲ ਹੀ ਇਹ ਅ, ਵਿਆਹ ਦੀਆਂ ਰਸਮਾਂ ਹੋਈਆਂ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਇਹ ਵਿਆਹ ਦੀਆਂ ਰਸਮਾਂ ਸੰਗਰੂਰ ਦੇ ਇੱਕ ਅ, ਗੁਰੂ ਘਰ ਦੇ ਵਿੱਚ ਨਿਭਾਈਆਂ ਗਈਆਂ, ਆਨੰਦ ਕਾਰਜ ਹੋਏ ਨੇ। ਰਣਬੀਰ ਭੁੱਲਰ ਦਾ ਵਿਆਹ ਇਸ ਕਦਰ ਸਧਾਰਨ ਢੰਗ ਦੇ ਨਾਲ ਹੋਇਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਸ ਦੇ ਵਿੱਚ ਅ, ਨਜ਼ਰ ਆਏ। ਉਸ ਤੋਂ ਇਲਾਵਾ ਅ, ਕੋਈ ਵੀ, ਭਾਵੇਂ ਉਹਨਾਂ ਦੇ ਅ, ਜੇਕਰ ਗੱਲ ਕਰ ਲਿਆ ਜਾਵੇ ਨਜ਼ਦੀਕੀ ਸਾਥੀ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ, ਕੋਈ ਵੀ ਅ, ਇਸ ਵਿਆਹ ਦੇ ਵਿੱਚ ਨਜ਼ਰ ਨਹੀਂ ਆਇਆ। ਜ਼ਿਕਰਯੋਗ ਹੈ ਕਿ ਰਣਬੀਰ ਭੁੱਲਰ ਦੀ ਪਹਿਲੀ ਪਤਨੀ, ਜਿਸ ਦਾ ਨਾਮ ਕੁਲਰਾਜ ਕੌਰ, ਦਾ ਕੁਝ ਸਮਾਂ ਪਹਿਲਾਂ ਹੀ ਬ੍ਰੇਨ ਕੈਂਸਰ ਦੇ ਨਾਲ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਕੁਲਰਾਜ ਕੌਰ ਦੇ ਲੰਬੇ ਸਮੇਂ ਚੱਲੇ ਇਲਾਜ ਦੌਰਾਨ ਲਗਭਗ ਛੇ ਸਾਲ ਰਣਬੀਰ ਭੁੱਲਰ ਅਤੇ ਉਹਨਾਂ ਦੀ ਮਾਤਾ ਜੀ ਦੇ ਵੱਲੋਂ ਅ, ਕੀਤੀ ਸੇਵਾ ਦੀ ਸਾਰੇ ਇਲਾਕੇ ਦੇ ਵੱਲੋਂ ਸ਼ਲਾਘਾ ਵੀ ਕੀਤੀ ਗਈ ਸੀ ਤੇ ਹਰ ਆਮ ਅਤੇ ਖਾਸ ਦੀ ਜ਼ੁਬਾਨ ਦੇ ਉੱਤੇ ਇੱਕੋ ਗੱਲ ਸੀ ਕਿ ਜਿਉਣਾ ਮਰਨਾ ਤਾਂ ਰੱਬ ਦੇ ਵੱਸ ਹੈ, ਅ, ਪਰ ਜੋ ਸੇਵਾ ਰਣਬੀਰ ਅਤੇ ਉਸ ਦੀ ਬਿਮਾਰ ਪਤਨੀ ਦੀ ਕੀਤੀ ਗਈ ਹੈ, ਇਸ ਤੋਂ ਵੱਡੀ ਜੀਵਨ ਸਾਥੀ ਦੀ ਮਿਸਾਲ ਨਹੀਂ ਹੋ ਸਕਦੀ। ਪਰ ਅੱਜ ਉਹਨਾਂ ਦੇ ਵੱਲੋਂ ਇੱਕ ਦੂਜਾ ਵਿਆਹ ਕਰਵਾਇਆ ਗਿਆ ਹੈ। ਅ, ਬੱਚਿਆਂ ਨੂੰ ਵੀ ਆਪਣੇ ਤੋਂ ਦੂਰ ਹੋਸਟਲ ਦੇ ਵਿੱਚ ਉਹਨਾਂ ਨੂੰ ਰੱਖਣਾ ਪਿਆ ਸੀ। ਅ, ਪਹਿਲੀ ਅ, ਜਿਹੜੀ ਪਤਨੀ ਸੀ ਉਸ ਦੇ ਬੱਚੇ, ਯਾਨੀ ਕਿ ਕੁਲਰਾਜ ਕੌਰ ਦੇ ਅ, ਬੱਚੇ ਜਿਹੜੇ ਨੇ ਉਹ ਵੀ ਹੋਸਟਲ ਦੇ ਵਿੱਚ ਸੀ। ਤੇ ਹੁਣ ਵਿਧਾਇਕ ਰਣਬੀਰ ਭੁੱਲਰ ਦੇ ਦੋ ਬੱਚੇ, ਯਾਨੀ ਕਿ ਪਹਿਲੀ ਅ, ਪਤਨੀ ਤੋਂ ਅ, ਦੋ ਬੱਚੇ, ਬੇਟੀ ਕੈਨੇਡਾ ਦੇ ਵਿੱਚ ਪੜ੍ਹ ਰਹੀ ਹੈ ਜਦਕਿ ਬੇਟਾ ਅ, ਸਕੂਲ ਦੇ ਵਿੱਚ ਪੜ੍ਹਦਾ ਹੈ। ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਅ, ਜਿਹੜਾ ਨਵਾਂ ਵਿਆਹ ਕਰਵਾਇਆ ਗਿਆ ਉਹ ਇੱਕ ਪੇਸ਼ੇ ਤੋਂ ਡਾਕਟਰ ਹੈ, ਅਮਨਦੀਪ ਕੌਰ ਗੋਸਲ ਉਹਨਾਂ ਦਾ ਨਾਮ ਹੈ ਤੇ ਸੰਗਰੂਰ ਦੇ ਵਿੱਚ ਰਹਿਣ ਵਾਲੇ ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਇਹ ਅ, ਦੂਜਾ ਵਿਆਹ ਇਹ ਵਿਧਾਇਕ ਰਣਬੀਰ ਸਿੰਘ ਭੁੱਲਰ ਦਾ ਅ, ਪਹਿਲੀ ਪਤਨੀ ਦੇ ਦੇਹਾਂਤ ਹੋਣ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਹੈ ਕਿ ਇੱਕ ਵਿਆਹ ਜਿਹੜਾ ਆ ਉਹ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਇੱਕ ਸਾਥੀ ਦੀ ਲੋੜ ਹੁੰਦੀ ਹੈ, ਤਾਂ ਇੱਕ ਸਾਥੀ ਦੇ ਵਜੋਂ ਚੁਣਨ ਦੇ ਵਾਸਤੇ ਡਾਕਟਰ ਅਮਨਦੀਪ ਕੌਰ ਗੌਸਲ ਜਿਹੜੇ ਨੇ ਉਹਨਾਂ ਦੇ ਨਾਲ ਅ, ਵਿਆਹੇ ਗਏ ਨੇ। ਬੜੇ ਹੀ ਸਾਦੇ ਢੰਗ ਦੇ ਨਾਲ ਵਿਆਹ ਹੋਇਆ ਹੈ ਅਤੇ ਵਿਧਾਇਕ ਰਣਬੀਰ ਸਿੰਘ ਭੁੱਲਰ ਜਿਹੜੇ ਨੇ ਉਹ ਸੰਗਰੂਰ ਦੀ ਡਾਕਟਰਨੀ ਅਮਨਦੀਪ ਕੌਰ ਗੋਸਲ ਦੇ ਨਾਲ ਹੁਣ ਵਿਆਹੇ ਗਏ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰ ਇਸ ਵਿਆਹ ਦੀਆਂ ਰਸਮਾਂ ਦੇ ਵਿੱਚ ਅ, ਜਿਹੜੇ ਨੇ ਨਜ਼ਰ ਆਏ। ਸੰਗਰੂਰ ਦੇ ਹੀ ਇੱਕ ਗੁਰੂ ਘਰ ਦੇ ਵਿੱਚ ਲਾਵਾਂ ਹੋਈਆਂ ਨੇ, ਆਨੰਦ ਕਾਰਜ ਹੋਏ ਨੇ।
ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦਾ ਹੋਇਆ ਦੂਜਾ ਵਿਆਹ। ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰ ਤੋਂ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ, ਜਿਨ੍ਹਾਂ ਨੇ ਦੂਸਰਾ ਵਿਆਹ ਕਰਵਾਇਆ। ਸੰਗਰੂਰ ਦੀ ਡਾਕਟਰ ਅਮਨਦੀਪ ਕੌਰ ਗੌਸਲ ਦੇ ਨਾਲ ਇਹ ਵਿਆਹ ਹੋਇਆ ਤੇ ਕਾਫੀ ਸਾਦੇ ਢੰਗ ਦੇ ਨਾਲ ਹੀ ਇਹ ਅ, ਵਿਆਹ ਦੀਆਂ ਰਸਮਾਂ ਹੋਈਆਂ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਇਹ ਵਿਆਹ ਦੀਆਂ ਰਸਮਾਂ ਸੰਗਰੂਰ ਦੇ ਇੱਕ ਅ, ਗੁਰੂ ਘਰ ਦੇ ਵਿੱਚ ਨਿਭਾਈਆਂ ਗਈਆਂ, ਆਨੰਦ ਕਾਰਜ ਹੋਏ ਨੇ। ਰਣਬੀਰ ਭੁੱਲਰ ਦਾ ਵਿਆਹ ਇਸ ਕਦਰ ਸਧਾਰਨ ਢੰਗ ਦੇ ਨਾਲ ਹੋਇਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਸ ਦੇ ਵਿੱਚ ਅ, ਨਜ਼ਰ ਆਏ। ਉਸ ਤੋਂ ਇਲਾਵਾ ਅ, ਕੋਈ ਵੀ, ਭਾਵੇਂ ਉਹਨਾਂ ਦੇ ਅ, ਜੇਕਰ ਗੱਲ ਕਰ ਲਿਆ ਜਾਵੇ ਨਜ਼ਦੀਕੀ ਸਾਥੀ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ, ਕੋਈ ਵੀ ਅ, ਇਸ ਵਿਆਹ ਦੇ ਵਿੱਚ ਨਜ਼ਰ ਨਹੀਂ ਆਇਆ। ਜ਼ਿਕਰਯੋਗ ਹੈ ਕਿ ਰਣਬੀਰ ਭੁੱਲਰ ਦੀ ਪਹਿਲੀ ਪਤਨੀ, ਜਿਸ ਦਾ ਨਾਮ ਕੁਲਰਾਜ ਕੌਰ, ਦਾ ਕੁਝ ਸਮਾਂ ਪਹਿਲਾਂ ਹੀ ਬ੍ਰੇਨ ਕੈਂਸਰ ਦੇ ਨਾਲ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਕੁਲਰਾਜ ਕੌਰ ਦੇ ਲੰਬੇ ਸਮੇਂ ਚੱਲੇ ਇਲਾਜ ਦੌਰਾਨ ਲਗਭਗ ਛੇ ਸਾਲ ਰਣਬੀਰ ਭੁੱਲਰ ਅਤੇ ਉਹਨਾਂ ਦੀ ਮਾਤਾ ਜੀ ਦੇ ਵੱਲੋਂ ਅ, ਕੀਤੀ ਸੇਵਾ ਦੀ ਸਾਰੇ ਇਲਾਕੇ ਦੇ ਵੱਲੋਂ ਸ਼ਲਾਘਾ ਵੀ ਕੀਤੀ ਗਈ ਸੀ ਤੇ ਹਰ ਆਮ ਅਤੇ ਖਾਸ ਦੀ ਜ਼ੁਬਾਨ ਦੇ ਉੱਤੇ ਇੱਕੋ ਗੱਲ ਸੀ ਕਿ ਜਿਉਣਾ ਮਰਨਾ ਤਾਂ ਰੱਬ ਦੇ ਵੱਸ ਹੈ, ਅ, ਪਰ ਜੋ ਸੇਵਾ ਰਣਬੀਰ ਅਤੇ ਉਸ ਦੀ ਬਿਮਾਰ ਪਤਨੀ ਦੀ ਕੀਤੀ ਗਈ ਹੈ, ਇਸ ਤੋਂ ਵੱਡੀ ਜੀਵਨ ਸਾਥੀ ਦੀ ਮਿਸਾਲ ਨਹੀਂ ਹੋ ਸਕਦੀ। ਪਰ ਅੱਜ ਉਹਨਾਂ ਦੇ ਵੱਲੋਂ ਇੱਕ ਦੂਜਾ ਵਿਆਹ ਕਰਵਾਇਆ ਗਿਆ ਹੈ। ਅ, ਬੱਚਿਆਂ ਨੂੰ ਵੀ ਆਪਣੇ ਤੋਂ ਦੂਰ ਹੋਸਟਲ ਦੇ ਵਿੱਚ ਉਹਨਾਂ ਨੂੰ ਰੱਖਣਾ ਪਿਆ ਸੀ। ਅ, ਪਹਿਲੀ ਅ, ਜਿਹੜੀ ਪਤਨੀ ਸੀ ਉਸ ਦੇ ਬੱਚੇ, ਯਾਨੀ ਕਿ ਕੁਲਰਾਜ ਕੌਰ ਦੇ ਅ, ਬੱਚੇ ਜਿਹੜੇ ਨੇ ਉਹ ਵੀ ਹੋਸਟਲ ਦੇ ਵਿੱਚ ਸੀ। ਤੇ ਹੁਣ ਵਿਧਾਇਕ ਰਣਬੀਰ ਭੁੱਲਰ ਦੇ ਦੋ ਬੱਚੇ, ਯਾਨੀ ਕਿ ਪਹਿਲੀ ਅ, ਪਤਨੀ ਤੋਂ ਅ, ਦੋ ਬੱਚੇ, ਬੇਟੀ ਕੈਨੇਡਾ ਦੇ ਵਿੱਚ ਪੜ੍ਹ ਰਹੀ ਹੈ ਜਦਕਿ ਬੇਟਾ ਅ, ਸਕੂਲ ਦੇ ਵਿੱਚ ਪੜ੍ਹਦਾ ਹੈ। ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਅ, ਜਿਹੜਾ ਨਵਾਂ ਵਿਆਹ ਕਰਵਾਇਆ ਗਿਆ ਉਹ ਇੱਕ ਪੇਸ਼ੇ ਤੋਂ ਡਾਕਟਰ ਹੈ, ਅਮਨਦੀਪ ਕੌਰ ਗੋਸਲ ਉਹਨਾਂ ਦਾ ਨਾਮ ਹੈ ਤੇ ਸੰਗਰੂਰ ਦੇ ਵਿੱਚ ਰਹਿਣ ਵਾਲੇ ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਇਹ ਅ, ਦੂਜਾ ਵਿਆਹ ਇਹ ਵਿਧਾਇਕ ਰਣਬੀਰ ਸਿੰਘ ਭੁੱਲਰ ਦਾ ਅ, ਪਹਿਲੀ ਪਤਨੀ ਦੇ ਦੇਹਾਂਤ ਹੋਣ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਹੈ ਕਿ ਇੱਕ ਵਿਆਹ ਜਿਹੜਾ ਆ ਉਹ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਇੱਕ ਸਾਥੀ ਦੀ ਲੋੜ ਹੁੰਦੀ ਹੈ, ਤਾਂ ਇੱਕ ਸਾਥੀ ਦੇ ਵਜੋਂ ਚੁਣਨ ਦੇ ਵਾਸਤੇ ਡਾਕਟਰ ਅਮਨਦੀਪ ਕੌਰ ਗੌਸਲ ਜਿਹੜੇ ਨੇ ਉਹਨਾਂ ਦੇ ਨਾਲ ਅ, ਵਿਆਹੇ ਗਏ ਨੇ। ਬੜੇ ਹੀ ਸਾਦੇ ਢੰਗ ਦੇ ਨਾਲ ਵਿਆਹ ਹੋਇਆ ਹੈ ਅਤੇ ਵਿਧਾਇਕ ਰਣਬੀਰ ਸਿੰਘ ਭੁੱਲਰ ਜਿਹੜੇ ਨੇ ਉਹ ਸੰਗਰੂਰ ਦੀ ਡਾਕਟਰਨੀ ਅਮਨਦੀਪ ਕੌਰ ਗੋਸਲ ਦੇ ਨਾਲ ਹੁਣ ਵਿਆਹੇ ਗਏ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰ ਇਸ ਵਿਆਹ ਦੀਆਂ ਰਸਮਾਂ ਦੇ ਵਿੱਚ ਅ, ਜਿਹੜੇ ਨੇ ਨਜ਼ਰ ਆਏ। ਸੰਗਰੂਰ ਦੇ ਹੀ ਇੱਕ ਗੁਰੂ ਘਰ ਦੇ ਵਿੱਚ ਲਾਵਾਂ ਹੋਈਆਂ ਨੇ, ਆਨੰਦ ਕਾਰਜ ਹੋਏ ਨੇ।
ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦਾ ਹੋਇਆ ਦੂਜਾ ਵਿਆਹ। ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰ ਤੋਂ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ, ਜਿਨ੍ਹਾਂ ਨੇ ਦੂਸਰਾ ਵਿਆਹ ਕਰਵਾਇਆ। ਸੰਗਰੂਰ ਦੀ ਡਾਕਟਰ ਅਮਨਦੀਪ ਕੌਰ ਗੌਸਲ ਦੇ ਨਾਲ ਇਹ ਵਿਆਹ ਹੋਇਆ ਤੇ ਕਾਫੀ ਸਾਦੇ ਢੰਗ ਦੇ ਨਾਲ ਹੀ ਇਹ ਅ, ਵਿਆਹ ਦੀਆਂ ਰਸਮਾਂ ਹੋਈਆਂ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਇਹ ਵਿਆਹ ਦੀਆਂ ਰਸਮਾਂ ਸੰਗਰੂਰ ਦੇ ਇੱਕ ਅ, ਗੁਰੂ ਘਰ ਦੇ ਵਿੱਚ ਨਿਭਾਈਆਂ ਗਈਆਂ, ਆਨੰਦ ਕਾਰਜ ਹੋਏ ਨੇ। ਰਣਬੀਰ ਭੁੱਲਰ ਦਾ ਵਿਆਹ ਇਸ ਕਦਰ ਸਧਾਰਨ ਢੰਗ ਦੇ ਨਾਲ ਹੋਇਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਸ ਦੇ ਵਿੱਚ ਅ, ਨਜ਼ਰ ਆਏ। ਉਸ ਤੋਂ ਇਲਾਵਾ ਅ, ਕੋਈ ਵੀ, ਭਾਵੇਂ ਉਹਨਾਂ ਦੇ ਅ, ਜੇਕਰ ਗੱਲ ਕਰ ਲਿਆ ਜਾਵੇ ਨਜ਼ਦੀਕੀ ਸਾਥੀ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ, ਕੋਈ ਵੀ ਅ, ਇਸ ਵਿਆਹ ਦੇ ਵਿੱਚ ਨਜ਼ਰ ਨਹੀਂ ਆਇਆ। ਜ਼ਿਕਰਯੋਗ ਹੈ ਕਿ ਰਣਬੀਰ ਭੁੱਲਰ ਦੀ ਪਹਿਲੀ ਪਤਨੀ, ਜਿਸ ਦਾ ਨਾਮ ਕੁਲਰਾਜ ਕੌਰ, ਦਾ ਕੁਝ ਸਮਾਂ ਪਹਿਲਾਂ ਹੀ ਬ੍ਰੇਨ ਕੈਂਸਰ ਦੇ ਨਾਲ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਕੁਲਰਾਜ ਕੌਰ ਦੇ ਲੰਬੇ ਸਮੇਂ ਚੱਲੇ ਇਲਾਜ ਦੌਰਾਨ ਲਗਭਗ ਛੇ ਸਾਲ ਰਣਬੀਰ ਭੁੱਲਰ ਅਤੇ ਉਹਨਾਂ ਦੀ ਮਾਤਾ ਜੀ ਦੇ ਵੱਲੋਂ ਅ, ਕੀਤੀ ਸੇਵਾ ਦੀ ਸਾਰੇ ਇਲਾਕੇ ਦੇ ਵੱਲੋਂ ਸ਼ਲਾਘਾ ਵੀ ਕੀਤੀ ਗਈ ਸੀ ਤੇ ਹਰ ਆਮ ਅਤੇ ਖਾਸ ਦੀ ਜ਼ੁਬਾਨ ਦੇ ਉੱਤੇ ਇੱਕੋ ਗੱਲ ਸੀ ਕਿ ਜਿਉਣਾ ਮਰਨਾ ਤਾਂ ਰੱਬ ਦੇ ਵੱਸ ਹੈ, ਅ, ਪਰ ਜੋ ਸੇਵਾ ਰਣਬੀਰ ਅਤੇ ਉਸ ਦੀ ਬਿਮਾਰ ਪਤਨੀ ਦੀ ਕੀਤੀ ਗਈ ਹੈ, ਇਸ ਤੋਂ ਵੱਡੀ ਜੀਵਨ ਸਾਥੀ ਦੀ ਮਿਸਾਲ ਨਹੀਂ ਹੋ ਸਕਦੀ। ਪਰ ਅੱਜ ਉਹਨਾਂ ਦੇ ਵੱਲੋਂ ਇੱਕ ਦੂਜਾ ਵਿਆਹ ਕਰਵਾਇਆ ਗਿਆ ਹੈ। ਅ, ਬੱਚਿਆਂ ਨੂੰ ਵੀ ਆਪਣੇ ਤੋਂ ਦੂਰ ਹੋਸਟਲ ਦੇ ਵਿੱਚ ਉਹਨਾਂ ਨੂੰ ਰੱਖਣਾ ਪਿਆ ਸੀ। ਅ, ਪਹਿਲੀ ਅ, ਜਿਹੜੀ ਪਤਨੀ ਸੀ ਉਸ ਦੇ ਬੱਚੇ, ਯਾਨੀ ਕਿ ਕੁਲਰਾਜ ਕੌਰ ਦੇ ਅ, ਬੱਚੇ ਜਿਹੜੇ ਨੇ ਉਹ ਵੀ ਹੋਸਟਲ ਦੇ ਵਿੱਚ ਸੀ ਤੇ ਹੁਣ ਵਿਧਾਇਕ ਰਣਬੀਰ ਭੁੱਲਰ ਦੇ ਦੋ ਬੱਚੇ, ਯਾਨੀ ਕਿ ਪਹਿਲੀ ਅ, ਪਤਨੀ ਤੋਂ ਅ, ਦੋ ਬੱਚੇ, ਬੇਟੀ ਕੈਨੇਡਾ ਦੇ ਵਿੱਚ ਪੜ੍ਹ ਰਹੀ ਹੈ ਜਦਕਿ ਬੇਟਾ ਅ, ਸਕੂਲ ਦੇ ਵਿੱਚ ਪੜ੍ਹਦਾ ਹੈ। ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਅ, ਜਿਹੜਾ ਨਵਾਂ ਵਿਆਹ ਕਰਵਾਇਆ ਗਿਆ ਉਹ ਇੱਕ ਪੇਸ਼ੇ ਤੋਂ ਡਾਕਟਰ ਹੈ, ਅਮਨਦੀਪ ਕੌਰ ਗੋਸਲ ਉਹਨਾਂ ਦਾ ਨਾਮ ਹੈ ਤੇ ਸੰਗਰੂਰ ਦੇ ਵਿੱਚ ਰਹਿਣ ਵਾਲੇ ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਇਹ ਅ, ਦੂਜਾ ਵਿਆਹ ਇਹ ਵਿਧਾਇਕ ਰਣਬੀਰ ਸਿੰਘ ਭੁੱਲਰ ਦਾ ਅ, ਪਹਿਲੀ ਪਤਨੀ ਦੇ ਦੇਹਾਂਤ ਹੋਣ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਹੈ ਕਿ ਇੱਕ ਵਿਆਹ ਜਿਹੜਾ ਆ ਉਹ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਇੱਕ ਸਾਥੀ ਦੀ ਲੋੜ ਹੁੰਦੀ ਹੈ, ਤਾਂ ਇੱਕ ਸਾਥੀ ਦੇ ਵਜੋਂ ਚੁਣਨ ਦੇ ਵਾਸਤੇ ਡਾਕਟਰ ਅਮਨਦੀਪ ਕੌਰ ਗੌਸਲ ਜਿਹੜੇ ਨੇ ਉਹਨਾਂ ਦੇ ਨਾਲ ਅ, ਵਿਆਹੇ ਗਏ ਨੇ। ਬੜੇ ਹੀ ਸਾਦੇ ਢੰਗ ਦੇ ਨਾਲ ਵਿਆਹ ਹੋਇਆ ਹੈ ਅਤੇ ਵਿਧਾਇਕ ਰਣਬੀਰ ਸਿੰਘ ਭੁੱਲਰ ਜਿਹੜੇ ਨੇ ਉਹ ਸੰਗਰੂਰ ਦੀ ਡਾਕਟਰਨੀ ਅਮਨਦੀਪ ਕੌਰ ਗੋਸਲ ਦੇ ਨਾਲ ਹੁਣ ਵਿਆਹੇ ਗਏ ਨੇ। ਦੋਵਾਂ ਪਰਿਵਾਰਾਂ ਦੇ ਚੋਣਵੇਂ ਮੈਂਬਰ ਇਸ ਵਿਆਹ ਦੀਆਂ ਰਸਮਾਂ ਦੇ ਵਿੱਚ ਅ, ਜਿਹੜੇ ਨੇ ਨਜ਼ਰ ਆਏ। ਸੰਗਰੂਰ ਦੇ ਹੀ ਇੱਕ ਗੁਰੂ ਘਰ ਦੇ ਵਿੱਚ ਲਾਵਾਂ ਹੋਈਆਂ ਨੇ, ਆਨੰਦ ਕਾਰਜ ਹੋਏ ਨੇ। ਅ, ਤੁਹਾਨੂੰ ਇਹ ਖਬਰ ਕਿਵੇਂ ਲੱਗੀ? ਹੋਰ ਖਬਰਾਂ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ DAILY NEWS PUNJAB।